ਹਾਂਜੀ ਸਰ।
ਮ੍ਰਿਤਕ ਅਧਿਆਪਕ ਜੋੜੇ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਅਧਿਆਪਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮ੍ਰਿਤਕ ਅਧਿਆਪਕਾਂ ਨਾਲ ਇਨਸਾਫ ਕਰੋ। ਇਨਸਾਫ ਕਰੋ, ਇਨਸਾਫ। ਤੁਸੀਂ ਉੱਪਰ ਸਲੋਗਨ ਲੈ ਕੇ ਖੜ੍ਹ ਜਾਓ।
ਲਾਈ ਉਹ।
ਇਹ ਆਪਣੇ ਹਰਸਿਮਰਨ ਜੀ, ਉਧਰ ਭਾਜੀ ਅਰਜਨ
ਥੋੜਾ ਪ੍ਰੈਸ ਕਰ ਦਿਓ ਥੱਲੇ।
ਇਨਸਾਫ ਦਿਓ। ਮ੍ਰਿਤਕ ਅਧਿਆਪਕ ਜੋੜੇ ਦੇ ਮਾਸੂਮ ਬੱਚਿਆਂ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਧਿਆਪਕ ਏਕਤਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਅਮਰ ਰਹੇ, ਅਮਰ ਰਹੇ।
ਮ੍ਰਿਤਕ ਅਧਿਆਪਕਾਂ ਦੇ ਬੱਚਿਆਂ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਮੰਗਿਆ ਗਿਆ 2-2 ਕਰੋੜ ਮੁਆਵਜ਼ਾ ਦਿਓ।
ਅੱਜ ਅਧਿਆਪਕ ਇਨਸਾਫ ਕਮੇਟੀ ਦੇ ਸੱਦੇ ਤੇ ਸਮੂਹ ਅਧਿਆਪਕ ਆਗੂ ਤੇ ਲੋਕ ਹਿਤੈਸ਼ੀ ਆਗੂ ਜਿਹੜੇ ਅੱਜ ਇਕੱਠੇ ਹੋਏ ਆ। ਪਿਛਲੇ ਦਿਨੀਂ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ ਸੀ, ਉਹਦੇ 'ਚ ਪ੍ਰਸ਼ਾਸਨ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਮੂਹ ਮੁਲਾਜ਼ਮਾਂ ਦੀਆਂ, ਅਧਿਆਪਕਾਂ ਦੀਆਂ, ਔਰਤਾਂ ਦੀਆਂ, ਲੇਡੀਜ਼ ਜਿਹੜੇ ਮੁਲਾਜ਼ਮ ਸਾਥੀਆਂ ਦੀਆਂ ਡਿਊਟੀਆਂ ਜਿਹੜੀਆਂ ਬੜੀਆਂ ਦੂਰ ਦੁਰਾਡੇ ਲਗਾ ਦਿੱਤੀਆਂ ਗਈਆਂ। ਈਵਨ ਕਿ ਬਲਾਕ ਬਦਲ ਦਿੱਤੇ ਗਏ। 80 ਤੋਂ 100 ਕਿਲੋਮੀਟਰ ਦੀ ਵੱਧ ਦੂਰੀ ਤੇ ਜਿਹੜੇ ਹੈ ਅਧਿਆਪਕ ਉਹ ਡਿਊਟੀਆਂ ਤੇ ਜਾਣ ਲਈ ਮਜਬੂਰ ਹੋਏ। ਔਰ ਇਸ ਸਬੰਧ ਦੇ ਵਿੱਚ ਸਾਡੇ ਅਧਿਆਪਕ ਸਾਥੀ ਸਰਦਾਰ ਜਸਕਰਨ ਸਿੰਘ ਜੀ ਮੋਗੇ ਤੋਂ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਬਲਜੀਤ ਕੌਰ ਜੀ, ਕਮਲਜੀਤ ਕੌਰ ਜੀ, ਕਮਲਜੀਤ ਕੌਰ ਜੀ, ਉਹ ਸਵੇਰ ਸਮੇਂ ਇਲੈਕਸ਼ਨ ਡਿਊਟੀ ਤੇ ਜਦੋਂ ਜਾ ਰਹੇ ਸਨ ਤਾਂ ਸੰਘਣੀ ਧੁੰਦ ਹੋਣ ਕਰਕੇ ਸੂਆ ਜਿਹੜਾ ਨਹਿਰੀ ਸੂਆ ਹੁੰਦਾ ਹੈ, ਉਹ ਕਿਨਾਰਿਆਂ ਤੇ ਰੇਲਿੰਗ ਨਾ ਹੋਣ ਕਰਕੇ, ਜਿਹੜਾ ਜ਼ਿਆਦਾ ਧੁੰਦ ਹੋਣ ਕਰਕੇ, ਰਸਤਾ ਕਲੀਅਰ ਨਾ ਹੋਣ ਕਰਕੇ ਜਿਹੜੀ ਉਹਨਾਂ ਦੀ ਗੱਡੀ ਆ ਉਹ ਸੂਏ ਦੇ ਵਿੱਚ, ਨਹਿਰ ਦੇ ਵਿੱਚ ਡਿੱਗ ਪਈ ਤੇ ਉਹਨਾਂ ਦੋਨਾਂ ਦੀ ਡੁੱਬਣ ਕਰਕੇ ਮੌਤ ਹੋ ਗਈ। ਔਰ ਮੌਕੇ ਦੀ ਤਰਾਸਦੀ ਇਹ ਸੀ ਕਿ ਅਧਿਆਪਕ ਜਸਕਰਨ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਔਰ ਜਿਹੜੀ ਉਹਨਾਂ ਦੀ ਧਰਮ ਪਤਨੀ ਸੀ ਉਹ ਅੱਧਾ ਘੰਟਾ ਸਹਿਕਦੀ ਰਹੀ। ਸਾਡੀ ਜਿਹੜੀ ਆ ਜਿਹੜੀ ਹੈਲਥ ਦੀ ਜਿਹੜੀ ਸਿਸਟਮ ਵੀ ਇਹੋ ਜਿਹਾ ਕਿ ਜੇ ਉਹਨੂੰ ਮੌਕੇ ਤੇ ਮੁੱਢਲੀ ਸਹਾਇਤਾ ਮਿਲਦੀ ਤਾਂ ਉਹਦੀ ਜਾਨ ਬਚਾਈ ਜਾ ਸਕਦੀ ਸੀ। ਉਸ ਸੰਬੰਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਕੋਲ ਜਿਹੜੀ ਹੈ ਪਿਛਲੇ ਦਿਨੀਂ ਵੀ ਜਿਹੜਾ ਹੈ ਇੱਕ ਵੱਡੀ ਰੈਲੀ ਕਰਕੇ ਮੰਗ ਕੀਤੀ ਸੀ ਕਿ ਜਿਹੜਾ ਉਹ ਅਧਿਆਪਕ ਜੋੜਾ ਇਸ ਸੰਸਾਰ ਵਿੱਚੋਂ ਚਲਿਆ ਗਿਆ, ਉਹ ਆਪਣੀ ਡਿਊਟੀ ਨਿਭਾਉਂਦਿਆਂ ਹੋਇਆਂ, ਚੋਣ ਕਮਿਸ਼ਨ ਦੀ ਆਗਿਆ ਅਨੁਸਾਰ ਆਪਣੀ ਲੋਕਤੰਤਰ ਨੂੰ ਮਜ਼ਬੂਤ ਕਰਦਿਆਂ ਹੋਇਆਂ ਡਿਊਟੀ ਨਿਭਾਉਂਦਿਆਂ ਉਹਨਾਂ ਦੀ ਜਿਹੜੀ ਆ ਅਧਿਆਪਕ ਜੋੜੇ ਦੀ ਡੈਥ ਹੋਈ ਹੈ। ਇਸ ਕਰਕੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਉਹਨਾਂ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਈਆ, ਦੋਨਾਂ ਦਾ 2 ਕਰੋੜ ਰੁਪਈਆ ਉਹਨਾਂ ਦੀ ਪਰਿਵਾਰਾਂ ਨੂੰ ਕੰਪਨਸੇਸ਼ਨ ਦਿੱਤੀ ਜਾਵੇ, ਤਾਂ ਜੋ ਜਿਹੜੇ ਅਧਿਆਪਕ ਸਾਥੀ ਇਸ ਸੰਸਾਰ ਵਿੱਚੋਂ ਚਲੇ ਗਏ ਉਹ ਤਾਂ ਵਾਪਸ ਨਹੀਂ ਆ ਸਕਦੇ, ਪਰ ਉਹਨਾਂ ਦੇ ਪਰਿਵਾਰ ਨੂੰ ਥੋੜਾ ਆਰਥਿਕ ਜਿਹੜਾ ਉਹ ਸਹਾਰਾ ਮਿਲ ਸਕੇ, ਉਹਨਾਂ ਦੇ ਬੱਚਿਆਂ ਨੂੰ ਜਿਹੜਾ ਹੈ ਪੜ੍ਹਾਈ ਦਾ ਖਰਚਾ ਸਰਕਾਰ ਵੱਲੋਂ ਚੁੱਕਿਆ ਜਾਵੇ। ਦੋ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਬਾਲਗ ਹੋਣ ਤੇ ਇਹ ਲਿਖਤੀ ਰੂਪ 'ਚ ਵਾਅਦਾ ਕੀਤਾ ਜਾਵੇ ਕਿ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਇਹਨਾਂ ਮੰਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸੰਘਰਸ਼ ਜਿਹੜਾ ਹੈ ਅਧਿਆਪਕ ਇਨਸਾਫ ਕਮੇਟੀ ਵੱਲੋਂ ਉਲੀਕਿਆ ਗਿਆ ਹੈ। ਅੱਜ ਇਸ ਸੰਘਰਸ਼ ਨੂੰ ਜਿਹੜਾ ਹੈ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਲਈ ਅਸੀਂ ਇਕੱਠੇ ਹੋਏ ਹਾਂ। ਇੱਥੇ ਮੈਂ ਇੱਕ ਗੱਲ ਵਿਸ਼ੇਸ਼ ਤੌਰ ਤੇ ਕਹਿਣਾ ਚਾਹਾਂਗਾ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਜੇ ਕੋਈ ਵਿਅਕਤੀ ਮਰ ਜਾਂਦਾ ਤੇ ਉਹਦੇ ਪਰਿਵਾਰ ਨੂੰ ਵੀ ਸਰਕਾਰ ਵੱਲੋਂ ਪਿਛਲੇ ਦਿਨੀਂ 10-10 ਲੱਖ ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਜੇ ਜਾ ਸਕਦਾ, ਤਾਂ ਇਹ ਤਾਂ ਇੱਕ ਆਪਣੀ ਡਿਊਟੀ ਨਿਭਾਉਂਦੇ ਆ, ਜ਼ਿੰਮੇਵਾਰੀ ਨਿਭਾਉਂਦੇ ਆ ਜਿਹੜੀ ਇਹ ਅਧਿਆਪਕ ਜੋੜੇ ਦੀ ਡੈਥ ਹੋਈ ਆ। ਇਸ ਕਰਕੇ ਇਸ ਪਰਿਵਾਰਾਂ ਨੂੰ ਵੀ ਜਿਹੜਾ ਹੈ ਕੰਪਨਸੇਸ਼ਨ ਦੇ ਕੇ, 2 ਕਰੋੜ ਰੁਪਏ ਕੰਪਨਸੇਸ਼ਨ ਦੇ ਕੇ ਇਨਸਾਫ ਦਿੱਤਾ ਜਾਵੇ, ਤਾਂ ਜੋ ਜਿਹੜਾ ਹੈ ਉਸ ਦੇ ਪਰਿਵਾਰ ਨੂੰ ਜਿਹੜਾ ਸਹਾਰਾ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ।
ਅੱਜ ਅਸੀਂ ਅਧਿਆਪਕ ਇਨਸਾਫ ਮੋਰਚਾ ਦੇ ਤਹਿਤ ਫਗਵਾੜਾ ਦੇ ਵਿੱਚ ਜਿਹੜੇ ਸਾਡੇ ਅਧਿਆਪਕ ਸਾਥੀ ਦੋ ਜਿਹੜੇ ਆ ਮੋਗਾ ਦੇ ਵਿੱਚ ਇਲੈਕਸ਼ਨ ਦੇ ਸਮੇਂ ਜਿਹੜੇ ਸਰਕਾਰ ਦੇ ਮਾੜੇ ਪ੍ਰਬੰਧਾਂ ਦੀ ਭੇਟ ਚੜ੍ਹ ਗਏ ਵਿਚਾਰੇ, ਦੋਨੇ ਤੀਵੀਂ ਆਦਮੀ ਜਿਹੜੇ ਹੈਗੇ ਆ ਉਹ ਰੱਬ ਨੂੰ ਪਿਆਰੇ ਹੋ ਗਏ। ਉਹਦਾ ਸਿੱਧੀ ਜਿਹੜੀ ਦੋਸ਼ੀ ਆ ਉਹ ਪੰਜਾਬ ਸਰਕਾਰ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਹਰ ਮੁਲਾਜ਼ਮ ਜਥੇਬੰਦੀ ਜਿਹੜੀ ਆ ਉਹ ਸੀਆਈਡੀ ਦੇ ਥਰੂ, ਜਿਹੜਾ ਸੋਸ਼ਲ ਮੀਡੀਆ ਦੇ ਥਰੂ ਤੇ ਇਹਨਾਂ ਦੇ ਜਿਹੜੇ ਡਿਸਟ੍ਰਿਕਟ ਦੇ ਅਹੁਦੇਦਾਰ ਹੈਗੇ ਆ, ਡੀਸੀ ਦੇ ਥਰੂ ਮੰਗ ਪੱਤਰ ਅਸੀਂ ਭੇਜਦੇ ਆ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਇਲੈਕਸ਼ਨ ਦੇ ਵਿੱਚ ਉਹ ਲੋਕਲ ਲਗਵਾਈਆਂ ਜਾਣ, ਕਿਉਂਕਿ ਜਿਹੜੇ ਅਧਿਆਪਕ ਹੈ ਜਾਂ ਕਰਮਚਾਰੀ ਬੜੀ ਇਮਾਨਦਾਰੀ ਨਾਲ ਆਪਣੇ ਕੰਮ ਕਰਦੇ ਆ ਤੇ ਉਹਨਾਂ ਨੂੰ ਇਹ ਕਿਸੇ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਬੜੇ ਇੰਡੀਪੈਂਡੈਂਟ ਕੰਮ ਕਰਦੇ ਆ। ਤੇ ਸਰਕਾਰ ਨੂੰ ਕਿਉਂ ਖਤਰਾ ਵੀ ਜਿਹੜੀਆਂ ਇੰਨੀ ਦੂਰ ਦੁਰਾਡੇ ਡਿਊਟੀਆਂ ਲਾਈਆਂ? ਤੇ ਉਹਦੇ ਤਹਿਤ ਸਰਕਾਰ ਨੇ, ਸਾਡੇ ਸੀਐਮ ਸਾਹਿਬ ਨੇ ਸਿਰਫ 10-10 ਲੱਖ ਰੁਪਈਆ ਦੋਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ, ਜਿਹਨੂੰ ਅਸੀਂ ਮੁੱਢੋਂ ਜਿਹੜਾ ਉਹ ਨਕਾਰਦੇ ਆ। ਉਹਦਾ ਕਾਰਨ ਹੈ ਕਿ ਜੇ ਕਿਧਰੇ ਵੀ ਕੋਈ ਘਟਨਾ ਵਾਪਰਦੀ ਹੈ ਇੱਕ ਅਧਿਆਪਕ ਨੂੰ ਛੱਡ ਕੇ, ਤਾਂ ਸੀਐਮ ਸਾਹਿਬ ਸ਼ਾਮ ਨੂੰ ਜਿਹੜਾ ਟਵੀਟ ਕਰ ਦਿੰਦੇ ਆ ਵੀ ਦੂਸਰੇ ਦਿਨ ਜਿਹੜੇ ਇਹਦੇ ਅਫਸਰ ਸਾਹਿਬਾਨ ਹੈਗੇ ਆ ਉਹ 1-1 ਕਰੋੜ ਦਾ ਚੈੱਕ ਲੈ ਕੇ ਪਹੁੰਚ ਜਾਂਦੇ ਆ। ਦੇਖੋ, ਅਧਿਆਪਕ ਨੇ ਸਾਰੀ ਉਮਰ ਉਹਨੇ ਕਿੰਨਾ, ਉਹਦੇ ਛੋਟੇ ਛੋਟੇ ਬੱਚੇ ਆ। ਸੋ ਅਸੀਂ ਇਹ ਚਾਹੁੰਦੇ ਆ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਦੂਸਰੇ ਮੁਲਾਜ਼ਮਾਂ ਦੀ ਤਰ੍ਹਾਂ ਟਰੀਟ ਕਰਦੇ ਹੋਏ ਜਿਹੜਾ 2-2 ਕਰੋੜ ਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ, ਪਰਿਵਾਰ ਦੇ ਨਾਲ ਵੀ ਇਨਸਾਫ ਕੀਤਾ ਜਾਵੇ ਔਰ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਵੀ ਉਹਦੇ ਨਾਲ ਵੀ ਇਨਸਾਫ ਕੀਤਾ ਜਾਵੇ। ਤਾਂ ਜਿੰਨੀਆਂ ਜਿਹੜੀਆਂ ਡਿਊਟੀਆਂ ਇਲੈਕਸ਼ਨ ਡਿਊਟੀਆਂ ਆ, ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਨੂੰ ਅਪੀਲ ਕਰਦਾ ਵੀ ਇਹਨਾਂ ਨੂੰ ਲੋਕਲ ਲਗਾਇਆ ਜਾਵੇ ਤਾਂ ਕਿ ਜਿਹੜਾ ਉਹ ਇੰਡੀਪੈਂਡੈਂਟ ਹੋ ਕੇ ਚਾਹੇ ਦੇਰ ਦਰੁਸਤ ਆਏ ਆ ਤੇ ਉਹ ਘਰਾਂ ਦੇ ਨੇੜੇ ਡਿਊਟੀਆਂ ਕਰ ਲੈਣ। ਸੋ ਇਸ ਵੇਲੇ ਜਿਹੜੀ ਇਹਨਾਂ ਨੇ ਕਾਊਂਟਿੰਗ ਦੀ ਡਿਊਟੀ ਲਾਈ ਆ, ਉਹ ਵੀ ਇੰਟਰ ਬਲੌਕ ਲਾਤੀ ਔਰ ਪਤਾ ਨਹੀਂ ਰੱਬ ਦਾ ਵਾਸਤਾ ਕਿੱਦਾਂ ਸਾਡੇ ਅਧਿਆਪਕ ਸਾਥੀ ਸਵੇਰੇ ਉੱਥੇ 7 ਵਜੇ ਪਹੁੰਚੇ ਆ। ਸੋ ਬਹੁਤ ਮਾੜੇ ਪ੍ਰਬੰਧ ਹੈ ਇਹਨਾਂ ਦੇ। ਸੋ ਸਭ ਤੋਂ ਗਰਾਊਂਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੂੰ ਦੇਖਣੇ ਚਾਹੀਦੇ, ਫੈਸਲੇ ਲੈਣੇ ਚਾਹੀਦੇ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰਦਾ ਕਿ ਅਧਿਆਪਕ ਵਰਗ ਦੇ ਮਸਲੇ ਜਿਹੜੇ ਆ, 2-2 ਕਰੋੜ ਦਾ ਜਿਹੜਾ ਚੈੱਕ ਹੈ ਉਹਨਾਂ ਨੂੰ ਤੁਰੰਤ ਦਿੱਤਾ ਜਾਵੇ ਤੇ ਪਰਿਵਾਰ ਲਈ ਜਿਹੜਾ ਨੌਕਰੀ ਦੀ ਇੱਕ ਰਿਟਨ ਐਗਰੀਮੈਂਟ ਹੋਵੇ ਤੇ ਤਦੇ ਹੀ ਜਿਹੜਾ ਹੈਗਾ ਅਸੀਂ ਇਹ ਆਖ ਸਕਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ ਕੁਝ ਕਦਮ ਜਿਹੜੀਆਂ ਮੁਲਾਜ਼ਮ ਵਰਗ ਦੇ ਵੱਲ ਵਧਾ ਰਹੀ ਆ। Thank you.
Block ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਮੋਗਾ ਵਿਖੇ ਸਾਡੇ ਦੋ ਅਧਿਆਪਕ ਸਾਥੀ, ਅਧਿਆਪਕ ਜੋੜਾ ਜਸਕਰਨ ਅਤੇ ਕਮਲਜੀਤ, ਜਿਨ੍ਹਾਂ ਨੂੰ ਕਿ ਆਪਣੀ ਜਾਨ ਗਵਾਉਣੀ ਪਈ ਡਿਊਟੀ ਦੌਰਾਨ, ਕਿਉਂਕਿ ਚੋਣ ਕਮਿਸ਼ਨ ਨੇ, ਸਰਕਾਰ ਨੇ ਇੰਨੀ ਕੁ ਜ਼ਿਆਦਾ ਚੋਣਾਂ ਦੌਰਾਨ ਹਫੜਾ ਦਫੜੀ ਮਚਾਈ ਔਰ ਇੰਨੀਆਂ ਕੁ ਗਲਤ ਤਰੀਕੇ ਦੇ ਨਾਲ ਡਿਊਟੀਆਂ ਲਗਾਈਆਂ ਕਿ ਅਧਿਆਪਕਾਂ ਨੂੰ ਬਹੁਤ ਜ਼ਿਆਦਾ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪਿਆ। ਤੇ ਇਹ ਖੱਜਲ ਖਰਾਬੀ ਉਦੋਂ ਆਪਣੀ ਚਰਮ ਸੀਮਾ ਤੇ ਪਹੁੰਚ ਗਈ ਜਦੋਂ ਸਾਡੇ ਇੱਕ ਸਾਥੀ ਅਧਿਆਪਕ ਜੋੜੇ ਨੂੰ ਆਪਣੀ ਜਾਨ ਤੋਂ ਹੀ ਹੱਥ ਧੋਣੇ ਪਏ। ਤੇ ਸਮੂਹ ਅਧਿਆਪਕ ਜਥੇਬੰਦੀਆਂ ਨੇ ਇਕੱਤਰ ਹੋ ਕੇ ਮੋਗਾ ਵਿਖੇ 2 ਜਨਵਰੀ ਨੂੰ ਇੱਕ ਮੀਟਿੰਗ ਕੀਤੀ ਸੀ ਇਸ ਦੇ ਸੰਬੰਧੀ। ਇਸ ਤੋਂ ਪਹਿਲਾਂ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਇਹ ਮੰਗ ਪੱਤਰ ਭੇਜੇ ਸੀ ਕਿ ਉਸ ਅਧਿਆਪਕ ਜੋੜੇ ਨੂੰ ਇਨਸਾਫ ਦਿਵਾਇਆ ਜਾਵੇ ਔਰ ਉਹਨਾਂ ਨੂੰ 2-2 ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ। ਪਰ ਅਫਸੋਸ ਦੀ ਗੱਲ ਹੈ ਕਿ ਬਹੁਤ ਹੀ ਅਸੰਵੇਦਨਸ਼ੀਲਤਾ ਜਿਹੜੀ ਹੈ ਪੰਜਾਬ ਸਰਕਾਰ ਨੇ ਇਸ ਮਾਮਲੇ ਪ੍ਰਤੀ ਦਿਖਾਈ ਤੇ ਸਿਰਫ ਤੇ ਸਿਰਫ 10 ਲੱਖ ਦਾ ਐਲਾਨ ਕਰਕੇ ਆਪਣਾ ਪੱਲਾ ਝਾੜ ਲਿਆ ਔਰ ਉਹਨਾਂ ਮਾਸੂਮ ਬੱਚਿਆਂ ਬਾਰੇ ਕੁਝ ਵੀ ਨਹੀਂ ਸੋਚਿਆ। ਇਸ ਕਰਕੇ ਹੁਣ ਦੁਬਾਰਾ 2 ਜਨਵਰੀ ਨੂੰ ਜਿਹੜੀ ਅਧਿਆਪਕ ਇਨਸਾਫ ਕਮੇਟੀ ਪੰਜਾਬ ਦੇ ਵਿੱਚ ਬਣੀ ਹੈ, ਉਸ ਦੇ ਸੱਦੇ ਤੇ ਅੱਜ ਅਸੀਂ ਫਗਵਾੜਾ ਵਿਖੇ ਉਸ ਅਧਿਆਪਕ ਜੋੜੇ ਦੇ ਨਿਮਿਤ ਇੱਕ ਕੈਂਡਲ ਮਾਰਚ ਕਰ ਰਹੇ ਹਾਂ, ਉਹਨਾਂ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਹਾਂ ਤੇ 18 ਜਨਵਰੀ ਨੂੰ ਇੱਕ ਬਹੁਤ ਵੱਡਾ ਇਕੱਠ ਜਿਹੜਾ ਉਹ ਮੋਗੇ ਦੇ ਵਿੱਚ ਹੋਣ ਜਾ ਰਿਹਾ। ਉਹਦੇ ਲਈ ਅਸੀਂ ਉਸ ਇਕੱਠ ਦਾ ਸੁਨੇਹਾ ਦੇਣ ਦੇ ਲਈ ਵੀ ਅੱਜ ਇੱਥੇ ਇਕੱਤਰਤਾ ਕੀਤੀ ਹੈ ਔਰ ਸਾਰੇ ਅਧਿਆਪਕ ਵਰਗ ਨੂੰ, ਮੁਲਾਜ਼ਮ ਵਰਗ ਨੂੰ ਅੱਜ ਦੇ ਇਸ ਕੈਂਡਲ ਮਾਰਚ ਤੋਂ ਸੁਨੇਹਾ ਹੈ ਕਿ 18 ਜਨਵਰੀ ਦੀ ਮੋਗਾ ਰੈਲੀ ਦੇ ਲਈ ਉਹ ਤਿਆਰ ਰਹੇ, ਕਿਉਂਕਿ ਆਪਾਂ ਆਪਣੇ ਅਧਿਆਪਕ ਸਾਥੀਆਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਤੇ ਇੱਕ ਜਿਹੜੀ ਸਾਡੀ ਸਾਥਣ ਅਧਿਆਪਕਾ ਜਿਹੜੀ ਕਿ ਗੰਭੀਰ ਜ਼ਖਮੀ ਹੈ, ਚੋਣ ਡਿਊਟੀ ਦੌਰਾਨ ਹੋਈ, ਉਸ ਨੂੰ ਵੀ ਅਸੀਂ ਜਿਹੜਾ ਇਨਸਾਫ ਦਿਵਾਉਣਾ। ਸੋ 18 ਦੀ ਮੋਗਾ ਰੈਲੀ ਦੇ ਲਈ ਅਸੀਂ ਸਾਰਿਆਂ ਨੂੰ ਸੁਨੇਹਾ ਦਿੰਦੇ।